ਪਰਮਾਤਮਾ ਦੇ ਨਾਲ ਪਿਆਰ ਉਦੋਂ ਤੱਕ ਨਹੀਂ ਪੈਂਦਾ ਜਦ ਤੱਕ ਅਸੀਂ ਇਸ ਸੰਸਾਰ ਤੋਂ ਵਿਰਾਗ ਨਹੀਂ ਧਾਰ ਲੈਂਦੇ। ਜੇ ਕਿਸੇ ਜੀਵ ਦੇ ਅੰਦਰ ਵਿਰਾਗ ਪੈਦਾ ਨਹੀਂ ਹੋਇਆ ਤੇ ਉਹ ਕਹਵੇ ਕਿ ਮੈਂ ਗੁਰੂ ਨੂੰ ਮੰਨਦਾ, ਮੈਂ ਪਰਮਾਤਮਾ ਨੂੰ ਮੰਨਦਾ, ਤਾਂ ਉਹ ਪੂਰਾ ਨਹੀਂ ਮੰਨਦਾ। ਉਹ ਵਿਚਾਰਾਂ ਦੇ ਵਿੱਚ ਮੰਨ ਰਿਹਾ। ਉਸਨੇ ਅਸਲੀਅਤ ਦੇ ਵਿੱਚ ਹਜੇ ਪਰਮਾਤਮਾ ਦੀ ਮੌਜੂਦਗੀ ਨੂੰ ਮਹਿਸੂਸ ਹੀ ਨਹੀਂ ਕੀਤਾ। ਇੱਕ ਅਸਲ ਸੱਚਾਈ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਹਰ ਕੋਈ ਜੀਵ ਉਹ ਹਰ ਕੋਈ ਕੰਮ ਕਰ ਰਿਹਾ ਜਿੱਥੋਂ ਉਸ ਨੂੰ ਲੱਗਦਾ ਹੈ ਕਿ ਮੈਨੂੰ ਸੁੱਖ ਮਿਲੇਗਾ। ਉਹ ਬੇਅੰਤ ਸੁੱਖ ਦੀ ਪ੍ਰਾਪਤੀ ਵਾਸਤੇ ਬੇਅੰਤ ਕਾਰਜ ਕਰਦਾ। ਜਿਵੇਂ ਕਿ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਆਪਾਂ ਨੂੰ ਕਈ ਸ਼ਬਦਾਂ ਦੇ ਵਿੱਚ ਸਮਝਾਉਂਦੇ ਨੇ ਕਿ ਕਈ ਜੀਵ ਵਰਤ ਰੱਖਦੇ ਨੇ, ਕਈ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਨੇ, ਕਈ ਪਾਠ ਵੀ ਕਰਦੇ ਨੇ, ਕਈ ਦੂਜਿਆਂ ਨੂੰ ਮੱਤਾਂ ਦਿੰਦੇ ਨੇ, ਕੋਈ ਕਿਸੇ ਦਾ ਹੱਕ ਮਾਰਦਾ ਹੈ, ਕੋਈ ਝੂਠ ਬੋਲਦਾ ਹੈ, ਕੋਈ ਕਿਸੇ ਦੀ ਨਿੰਦਿਆ ਕਰਦਾ ਹੈ, ਕੋਈ ਇਸਤਰੀ ਦੁਆਲੇ ਹੋਇਆ ਹੈ, ਕੋਈ ਧਨ ਦੁਆਲੇ ਹੋਇਆ ਹੈ, ਕੋਈ ਜ਼ਮੀਨਾਂ ਨੂੰ ਹੜੱਪਣ ਵਾਸਤੇ ਹੋਇਆ ਹੈ। ਹੁਣ ਇਹ ਸਭ ਸੰਸਾਰ ਦਾ ਖੇਡ ਮਾਲਕ ਨੇ ਖੁਦ ਬਣਾਇਆ ਤੇ ਵਿੱਚ ਜੀਵ ਆ ਕੇ ਫਸ ਗਿਆ। ਫਸਿਆ ਕਿਵੇਂ ਹੈ ਕਿ ਮਨੁੱਖ ਜਾਮਾ ਮਿਲਿਆ ਸੀ ਪਰਮਾਤਮਾ ਦੀ ਭਗਤੀ ਕਰਨ ਵਾਸਤੇ, ਨਾਮ ਦੇ ਨਾਲ ਜੁੜਨ ਵਾਸਤੇ, ਮੁਕਤ ਹੋਣ ਵਾਸਤੇ। ਪਹਿਲੇ ਸਾਲ ਤੋਂ ਲੈ ਕੇ ਉਮਰ 100 ਸਾਲ ਦੀ ਹੋ ਗਈ, ਪਰ ਇੰਨੇ ਸਾਲਾਂ ਦੇ ਵਿੱਚ ਅਸੀਂ ਉਸ ਪਰਮਾਤਮਾ ਨੂੰ ਅਸਲੀਅਤ ਦੇ ਵਿੱਚ ਮਹਿਸੂਸ ਹੀ ਨਹੀਂ ਕੀਤਾ ਕਿ ਹਾਂ, ਮੇਰੇ ਸਾਰੇ ਕਾਰਜ ਉਹ ਚਲਾ ਰਿਹਾ, ਮੇਰੇ ਤਨ ਨੂੰ ਜੋ ਸਵਾਸ ਮਿਲ ਰਹੇ ਨੇ ਉਹ ਦੇ ਰਿਹਾ। ਇੱਥੋਂ ਤੱਕ ਕਿ ਸੰਸਾਰ ਦੇ ਵਿੱਚ ਹੋਣ ਵਾਲਾ ਹਰ ਇੱਕ ਕੰਮ ਉਸ ਦੀ ਇੱਛਾ ਦੇ ਨਾਲ ਹੋ ਰਿਹਾ। ਜੇ ਸਾਡੇ ਅੰਦਰ ਇੰਨੀ ਹੀ ਸਮਝ ਆ ਜਾਂਦੀ ਤਾਂ ਸਾਨੂੰ ਉਸ ਪਰਮਾਤਮਾ ਦੇ ਨਾਲ ਪਿਆਰ ਹੋ ਜਾਂਦਾ। ਕਿਉਂਕਿ ਸੰਸਾਰ ਦੇ ਵਿੱਚ ਆਪਾਂ ਜਿੰਨੀਆਂ ਚੀਜ਼ਾਂ ਦੇਖਦੇ ਹਾਂ ਸਭ ਬਨਾਵਟੀ ਆ, ਟੁੱਟਣ ਭੱਜਣ ਵਾਲੀਆਂ ਆ, ਪੈਦਾ ਹੋ ਗਈਆਂ ਤਾਂ ਉਹਨਾਂ ਨੇ ਖਤਮ ਹੋਣਾ ਆ। ਪਰ ਗ੍ਰੰਥਾਂ ਦੇ ਵਿੱਚ ਜਾਂ ਗੁਰੂ ਮਹਾਰਾਜ ਜੀ ਆਪਾਂ ਨੂੰ ਬਾਣੀ ਦੇ ਰਾਹੀਂ ਇਹ ਸਮਝਾਉਂਦੇ ਨੇ ਕਿ ਉਹ ਹਮੇਸ਼ਾ ਸੀ, ਹੈ ਤੇ ਰਹੇਗਾ। ਉਹ ਕੌਣ ਹੈ? ਉਹ ਤਾਂ ਪਰਮਾਤਮਾ ਹੈ, ਜਿਹਦੇ ਨਾਲ ਇਸ ਸੰਸਾਰ ਦੇ ਵਿੱਚ ਆ ਕੇ ਜੀਵ ਨੇ ਪਿਆਰ ਪਾਉਣਾ ਸੀ ਕਿ ਉਹ ਮੇਰਾ ਅਸਲ ਮਾਤਾ ਪਿਤਾ ਆ। ਅਸੀਂ ਆਪਣੇ ਦੁਨਿਆਵੀ ਮਾਤਾ ਪਿਤਾ ਨੂੰ ਚੇਤੇ ਕਰਦੇ ਰਹਿ ਗਏ, ਉਹਨਾਂ ਪਿੱਛੇ ਰੋਂਦੇ ਰਹਿ ਗਏ। ਹੁਣ ਜਦੋਂ ਜੀਵ ਸੰਸਾਰ ਤੋਂ ਥੋੜ੍ਹਾ ਜਿਹਾ ਵਿਰਾਗ ਧਾਰ ਲੈਂਦਾ, ਵਿਰਾਗ ਦੀ ਗੱਲ ਕਰੀਏ ਤਾਂ ਇਹ ਨਹੀਂ ਹੈ ਕਿ ਘਰ ਪਰਿਵਾਰ ਛੱਡ ਦੇਣਾ, ਕੰਮਕਾਰ ਛੱਡ ਦੇਣੇ, ਰਿਸ਼ਤੇਦਾਰੀਆਂ ਛੱਡ ਦੇਣੀਆਂ। ਵਿਰਾਗ ਕਿਹੜਾ ਧਾਰਨਾ ਇਹ ਆਪਾਂ ਬਾਣੀ ਤੋਂ ਪੁੱਛਣਾ ਹੈ। ਬਾਣੀ ਦੇ ਵਿੱਚ ਸਭ ਸਮਝਾਇਆ ਗਿਆ ਹੈ ਕਿ ਉਸ ਪਰਮਾਤਮਾ ਦੇ ਨਾਲ ਪਿਆਰ ਕਿੱਦਾਂ ਹੋ ਜਾਂਦਾ। ਭਗਤ ਜਨਾਂ ਦੀਆਂ ਬਾਣੀਆਂ ਨੇ, ਸਿੱਖ ਜਨਾਂ ਦੀਆਂ ਬਾਣੀਆਂ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀਆਂ ਕਿੰਨੀਆਂ ਪਿਆਰੀਆਂ ਬਾਣੀਆਂ ਨੇ, ਆਪਾਂ ਉਹਨਾਂ ਨੂੰ ਪੜ੍ਹ ਕੇ ਇਹ ਸਮਝ ਸਕਦੇ ਹਾਂ ਕਿ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਕਿਵੇਂ ਪਾ ਸਕਦੇ ਹਾਂ। ਸੰਸਾਰ ਤੋਂ ਜਦੋਂ ਥੋੜ੍ਹਾ ਬਹੁਤ ਹੀ ਅਸੀਂ ਵਿਰਾਗ ਧਾਰ ਲੈਂਦੇ ਹਾਂ, ਫਿਰ ਆਪਾਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਾਂ। ਤੇ ਜਦੋਂ ਆਪਾਂ ਇਕੱਲਾ ਮਹਿਸੂਸ ਕਰਦੇ ਹਾਂ ਨਾ, ਤਾਂ ਜੋ ਮਾਂ ਪਿਓ ਹੁੰਦਾ ਹੈ ਨਾ, ਉਹ ਉਸ ਜੀਵ ਨੂੰ ਆ ਕੇ ਗਲਵੱਕੜੀ 'ਚ ਲੈ ਲੈਂਦਾ। ਹੁਣ ਜਦੋਂ ਜੀਵ ਦੇਖਦਾ ਹੈ ਕਿ ਯਾਰ, ਸੰਸਾਰ ਦੇ ਵਿੱਚ ਆ ਕੇ ਤਾਂ ਮੈਂ ਯਾਰੀਆਂ ਦੋਸਤੀਆਂ ਵੀ ਦੇਖ ਲਈਆਂ, ਰਿਸ਼ਤੇ ਨਾਤੇ ਵੀ ਦੇਖ ਲਏ, ਪਿਆਰ ਮੁਹੱਬਤ ਦੇ ਰਿਸ਼ਤੇ ਵੀ ਵੇਖ ਲਏ, ਵੀ ਇਹ ਤਾਂ ਸਭ ਫੇਕ ਆ। ਇਹ ਇੱਕ ਪਾਸਿਓਂ ਪੈਦਾ ਹੁੰਦੇ ਆ, ਦੂਜੇ ਪਾਸਿਓਂ ਜਾ ਖਤਮ ਹੋ ਜਾਂਦੇ, ਵੀ ਸੰਸਾਰ ਦੇ ਵਿੱਚ ਹੈ ਕੀ ਆ? ਮੈਂ ਇੰਨਾ ਪੈਸਾ ਕਮਾਉਂਦਾ, ਪੈਸਾ ਮੈਂ ਸੁੱਖ ਵਾਸਤੇ ਕਮਾਉਂਦਾ ਆ, ਜ਼ਮੀਨ ਜਾਇਦਾਦ ਸਭ ਕੁਝ ਹੈ, ਪਰ ਫਿਰ ਵੀ ਮਨ ਨੂੰ ਸੰਤੁਸ਼ਟੀ ਜਿਹੀ ਨਹੀਂ। ਇੱਥੋਂ ਫਿਰ ਜੀਵ ਦਾ ਇੱਧਰੋਂ ਸੰਸਾਰ ਪੱਖੋਂ ਵੈਰਾਗ ਪੈਦਾ ਹੁੰਦਾ। ਤੇ ਜਦੋਂ ਵੈਰਾਗ ਪੈਦਾ ਹੋ ਜਾਂਦਾ, ਫਿਰ ਜੀਵ ਇਕੱਲਾ ਇਕੱਲਾ ਰਹਿਣਾ ਸ਼ੁਰੂ ਕਰ ਦਿੰਦਾ। ਜਿੱਥੇ ਜੀਵ ਇਕੱਲਾ ਹੋਵੇਗਾ, ਉੱਥੇ ਮਾਲਕ ਇਸ ਜੀਵ ਦੀ ਹੈਲਪ ਜ਼ਰੂਰ ਕਰਨਗੇ, ਉਹਨੂੰ ਆਪਣੀ ਮੌਜੂਦਗੀ ਦਾ ਅਹਿਸਾਸ ਕਰਾਉਣਗੇ ਕਿ ਪੁੱਤ, ਮੈਂ ਵੀ ਹਾਂ। ਬਸ ਇੱਥੇ ਜੀਵ ਨੇ ਜੇ ਪੁਆਇੰਟ ਨੂੰ ਸਮਝ ਲਿਆ, ਫੜ ਲਿਆ, ਪ੍ਰੇਮ ਪਾ ਲਿਆ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਾਰਗ ਦੇ ਉੱਤੇ ਜ਼ਰੂਰ ਜਾਵੇਗਾ, ਉਹਦਾ ਸਿਮਰਨ ਕਰੇਗਾ। ਅਜਿਹੇ ਜੀਵਾਂ ਨੂੰ ਮਿਲੇਗਾ ਜੋ ਸਿਮਰਨ ਕਰਦੇ ਨੇ ਪਰਮਾਤਮਾ ਦਾ, ਉਹਦੀਆਂ ਗੱਲਾਂ ਕਰਦੇ ਨੇ। ਤਾਂ ਇਹ ਮਹਾਰਾਜ ਕਹਿੰਦੇ, ਦੁੱਖ ਦਾਰੂ ਸੁਖ ਰੋਗ ਭਇਆ। ਦੁੱਖ ਸਾਡੇ ਵਾਸਤੇ ਦਾਰੂ ਬਣ ਗਿਆ। ਫਿਰ ਜਦੋਂ ਰਸਨਾ ਦਾ ਆਪਾਂ ਇਸਤੇਮਾਲ ਸੰਸਾਰ ਵਾਸਤੇ ਨਹੀਂ, ਉਸ ਅਕਾਲ ਪੁਰਖ ਵਾਸਤੇ ਕਰਨ ਲੱਗ ਪਏ ਨਾ, ਫਿਰ ਸਰੀਰ ਦੀ, ਤਨ ਦੀ ਜੋ ਕਾਇਆ ਹੈ, ਉਹ ਬਦਲ ਜਾਂਦੀ ਆ। ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੱਲਾਸ਼ੇਰੀਆਂ ਮਾਰਦੇ ਸੀ, ਉਹ ਚੁੱਪ ਕਰਕੇ ਬਹਿ ਜਾਂਦੇ ਆ। ਉੱਥੇ ਫਿਰ ਕੀ ਪ੍ਰਗਟ ਹੁੰਦਾ? ਉੱਥੇ ਨਾਮ ਪ੍ਰਗਟ ਹੁੰਦਾ। ਨਾਮ ਹੀ ਜੀਵ ਦੀ ਮੱਤ ਬੁੱਧੀ ਨੂੰ ਉੱਚਾ ਲੈ ਕੇ ਜਾਂਦਾ। ਉੱਥੇ ਸਾਡਾ ਮਨ ਨੀਵਾਂ ਹੋ ਜਾਂਦਾ, ਮੱਤ ਸਾਡੀ ਉੱਚੀ ਹੋ ਜਾਂਦੀ ਆ, ਸੋਚ ਸਾਡੀ ਵਧੀਆ ਹੋ ਜਾਂਦੀ ਆ। ਤਨ ਦੇ ਵਿੱਚ ਜੋ ਇੱਕ ਖਿਚਾਵ ਸੀ, ਜੋ ਸੰਸਾਰ ਦੇ ਵਿੱਚ ਰੁੱਝੇ ਹੋਣ ਕਰਕੇ ਸਾਡੇ ਅੰਦਰ ਖਿਚਾਵ ਪੈਦਾ ਹੋਇਆ ਸੀ, ਜੋ ਸਾਨੂੰ ਸੰਸਾਰ ਦੇ ਵਿੱਚ ਹੀ ਵਾੜੀ ਰੱਖਦਾ ਸੀ, ਉਹ ਖਿਚਾਵ ਹੁਣ ਖਤਮ ਹੋ ਗਿਆ। ਹੁਣ ਪਰਮਾਤਮਾ ਦੀ ਜੋ ਮੌਜੂਦਗੀ ਆ, ਉਹ ਰੋਮ ਰੋਮ ਦੇ ਵਿੱਚ ਮਹਿਸੂਸ ਹੁੰਦੀ ਆ। ਜਿਉਂ ਸਵਾਸ ਅੰਦਰ ਜਾਂਦਾ, ਇੱਕ ਧੰਨਵਾਦ, ਇੱਕ ਮਾਲਕ ਦੀ ਯਾਦ, ਇਹ ਨਾਲੋਂ ਨਾਲ ਜੀਵ ਦੇ ਚੱਲਦਾ ਰਹਿੰਦਾ। ਬਸ ਆਹੀ ਤਰੀਕਾ ਆ ਪਰਮਾਤਮਾ ਦੇ ਨਾਲ ਪਿਆਰ ਪਾਉਣ ਦਾ। ਬਾਕੀ ਦੇਖੋ ਵਾਹਿਗੁਰੂ, ਇਹ ਪਰਮਾਤਮਾ ਦਾ ਖੇਡ ਆ। ਮਹਾਰਾਜ ਕਹਿੰਦੇ, ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ ਹੈ। ਇੱਥੇ ਸਾਰੀ ਉਹਨਾਂ ਨੇ ਗੱਲ ਹੀ ਖਤਮ ਕਰਤੀ ਕਿ ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ ਹੈ।
ਜੀਵ ਦੇ ਹੱਥ ਵਿੱਚ ਕੀ ਆ? ਕੁਛ ਵੀ ਨਹੀਂ। ਜੀਵ ਸੰਸਾਰ ਤੇ ਆਉਂਦਾ ਮਾਲਕ ਦੀ ਇੱਛਾ ਦੇ ਨਾਲ, ਇੱਥੋਂ ਜਾਂਦਾ ਸੰਸਾਰ ਦੀ ਇੱਛਾ ਦੇ ਨਾਲ। ਜਿੰਨੇ ਕਾਰਜ ਹੁੰਦੇ, ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ, ਸਭ ਕਿਛ ਪ੍ਰਭ ਕੇ ਹੱਥ ਹੈ। ਅਸੀਂ ਤਾਂ ਉਸ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ, ਕਿਉਂਕਿ ਆਪਾਂ ਭਾਈ ਉਹਦੇ ਬੱਚੇ ਹਾਂ। ਇੱਕ ਮਾਂ ਪਿਓ ਦੇ ਰਿਸ਼ਤੇ ਦੇ ਨਾਲ ਆਪਾਂ ਉਹਦੇ ਬੱਚੇ ਹਾਂ। ਤੇ ਜੇ ਸਾਡਾ ਇੱਕ ਵਾਰ ਉਹਨਾਂ ਪਿਆਰ ਪੈ ਗਿਆ, ਫਿਰ ਉਹ ਬੱਚਿਆਂ ਵਾਂਗ ਰੱਖਦਾ ਵੀ ਆ। ਜਿਸ ਜੀਅ ਦਾ ਜਿੰਨਾ ਪਿਆਰ ਆ, ਉਸ ਹਿਸਾਬ ਨਾਲ ਹੀ ਉਹ ਰੱਖਦਾ ਆ। ਹੁਣ ਕਈ ਜੀਵ ਤਾਂ ਇਹ ਕਹਿੰਦੇ ਨੇ ਕਿ ਸਿਮਰਨ ਕਰਦੇ ਕਰਦੇ ਜਦੋਂ ਤਨ ਨਾਲੋਂ ਮਨ ਵੱਖ ਹੋ ਜਾਂਦਾ ਨਾ, ਪਰਮਾਤਮਾ ਜੀਵ ਨੂੰ ਗਲਵੱਕੜੀ ਵਿੱਚ ਲੈਂਦੇ ਨੇ, ਪਿਆਰ ਕਰਦੇ ਨੇ, ਇੱਛਾਵਾਂ ਵੀ ਪੁੱਛਦੇ ਨੇ, ਸਭ ਗੱਲਾਂ ਵੀ ਕਰਦੇ ਨੇ, ਵਿਚਾਰਾਂ ਵੀ ਕਰਦੇ ਨੇ। ਹਰ ਸਮੇਂ ਉਸ ਜੀਵ ਦੇ ਨਾਲ ਰਹਿੰਦੇ ਨੇ, ਜੋ ਜੀਵ ਉਸ ਪਰਮਾਤਮਾ ਨੂੰ ਹਰ ਇੱਕ ਸੁਆਸ ਦੇ ਨਾਲ ਯਾਦ ਕਰਦਾ ਹੈ। ਸੰਸਾਰ ਦੇ ਵਿੱਚ ਰਹਿ ਕੇ ਤਾਂ ਅਸੀਂ ਸੰਸਾਰ ਦੇ ਕੰਮਾਂ ਕਾਰਾਂ ਨੂੰ ਬਹੁਤ ਪਹਿਲ ਦਿੰਦੇ ਹਾਂ ਕਿ ਭਾਈ ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਹਾਂ ਤੇ ਸਾਡੀ ਜਿਹੜੀ ਉਮਰ ਆ ਉਹ ਪਰਿਵਾਰ ਪਾਲਣ ਵਾਸਤੇ, ਆਹ ਵਾਲੀ ਉਮਰ ਜਿਹੜੀ ਆ ਪਰਿਵਾਰ ਨੂੰ ਪਾਲਣ ਵਾਸਤੇ ਆ, ਜਦੋਂ ਕਿਤੇ ਬੁੱਢੇ ਹੋਵਾਂਗੇ ਫਿਰ ਦੇਖ ਲਾਂਗੇ। ਪਰ ਨੌਵੇਂ ਪਾਤਸ਼ਾਹ ਸਮਝਾਉਂਦੇ ਨੇ, ਕਹਿੰਦੇ ਜਦੋਂ ਜੀਵ ਇਹ ਸੋਚਦਾ ਆ ਕਿ ਮੈਂ ਬੁਢੇਪੇ ਵਿੱਚ ਜਾ ਕੇ ਸਿਮਰਨ ਕਰ ਲੂੰਗਾ, ਉਦੋਂ ਤੱਕ ਤਾਂ ਕਹਿੰਦੇ ਜ਼ੁਬਾਨ ਨੇ ਵੀ ਕੰਮ ਨਹੀਂ ਕਰਨਾ, ਨੇਤਰਾਂ ਨੇ ਵੀ ਕੰਮ ਨਹੀਂ ਕਰਨਾ, ਕੰਨਾਂ ਨੇ ਵੀ ਕੰਮ ਨਹੀਂ ਕਰਨਾ। ਫਿਰ ਕਹਿੰਦੇ ਸਿਮਰਨ ਕਿਵੇਂ ਕਰਾਂਗੇ, ਉਹਦੀ ਭਜਨ ਬੰਦਗੀ ਕਿਵੇਂ ਕਰਾਂਗੇ? ਕਹਿੰਦੇ ਆਹੀ ਜਦੋਂ ਸਾਨੂੰ ਮੱਤ ਆ ਗਈ ਆ, ਵਿਰਾਗ ਆ ਗਿਆ, ਬਸ ਉਦੋਂ ਹੀ ਆਪਾਂ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਣਾ। ਨਾਮ ਦੇ ਨਾਲ ਜੁੜਨ ਵਾਸਤੇ ਕਿਤੇ ਪਹਾੜਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਬਸ ਕੋਈ ਆਪਾਂ ਉਹ ਸੰਤ ਮਹਾਂਪੁਰਸ਼ ਗੁਰਮੁਖ ਜਨ ਲੱਭਣਾ ਆ ਜੋ ਉਸ ਪਰਮਾਤਮਾ ਦੀ ਵਿਚਾਰ ਕਰਦਾ ਹੈ। ਉਸ ਸੰਤ ਮਹਾਂਪੁਰਸ਼ ਦੀ ਆਪਾਂ ਸ਼ਰਨ ਦੇ ਵਿੱਚ ਜਾਣਾ ਆ, ਉਹਨਾਂ ਦੀਆਂ ਵਿਚਾਰਾਂ ਸੁਣਨੀਆਂ ਨੇ, ਕਿਉਂਕਿ ਉਹ ਜੋ ਵਿਚਾਰ ਕਰਦੇ ਨੇ ਉਹਨਾਂ ਦੀ ਰਸਨਾ ਤੇ ਪਰਮਾਤਮਾ ਹੈ। ਉਹਨਾਂ ਦੇ ਰਸਨਾ ਤੋਂ ਜੋ ਵੀ ਵਿਚਾਰ ਨਿਕਲਦੀ ਹੈ, ਸ਼ਬਦ ਨਿਕਲਦੇ ਨੇ, ਧੁਨ ਬਣਦੀ ਹੈ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਲੈ ਕੇ ਜਾਣਾ ਹੈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹ ਆਪਾਂ ਕੰਮ ਕਰਨਾ। ਉਹ ਕੀ ਹੁਕਮ ਕਰਦੇ ਆ? ਕੋਈ ਇਹ ਨਹੀਂ ਕਿ ਕਿਸੇ ਜਗ੍ਹਾ ਜਾ ਕੇ ਇੰਨਾ ਰਾਸ਼ਨ ਚੜ੍ਹਾ ਦਿਓ, ਕਿਸੇ ਚੌਂਕ ਦੇ ਵਿੱਚ ਆਹ ਕੰਮ ਕਰ ਦਿਓ। ਉਹਨੇ ਤਾਂ ਇਹ ਕਹਿਣਾ ਭਾਈ ਘਰਾਂ ਦੇ ਵਿੱਚ ਬੈਠ ਕੇ ਆਪਣੇ ਜੋ ਮਾਲਕ ਨੇ ਸਾਨੂੰ ਸਵਾਸ ਦਿੱਤੇ ਇਹਨਾਂ ਨੂੰ ਸਾਂਭ ਲਓ, ਇਹਨਾਂ ਨੂੰ ਸਾਂਭ ਲਓ। ਸਾਂਭਣ ਦਾ ਤਰੀਕਾ ਵਾਹਿਗੁਰੂ ਵਾਹਿਗੁਰੂ। ਚੱਲਦੇ ਫਿਰਦੇ ਤੁਰਦੇ ਆਪਾਂ ਖਾਂਦੇ ਪੀਂਦੇ ਪਹਿਨਦੇ ਆਪਾਂ ਮਾਲਕ ਦੀ ਜਿਹੜੀ ਆਵਾਜ਼ ਆ ਨਾ, ਨਾਮ ਆ, ਉਹਦੇ ਵਿੱਚ ਜੁੜ ਸਕਦੇ ਹਾਂ। ਇੱਦਾਂ ਨਹੀਂ ਹੈ ਕਿ ਨਹੀਂ ਜੁੜ ਸਕਦੇ, ਕਿਉਂਕਿ ਇਹ ਸਾਰਾ ਸੁਰਤੀ ਦਾ ਖੇਡ ਆ। ਤਨ ਤਾਂ ਇੱਧਰੋਂ ਕੰਮ ਤੇ ਲੱਗਾ ਹੁੰਦਾ, ਮਨ ਵਿਚਾਰਾਂ 'ਚ ਹੁੰਦਾ ਹਰ ਸਮੇਂ। ਹੁਣ ਤੁਸੀਂ ਵੇਖਣਾ ਕਿ ਜਦੋਂ ਆਪਾਂ ਸੁਬਾਹ ਉੱਠ ਕੇ ਬਾਣੀ ਪੜ੍ਹਦੇ ਹਾਂ, ਤਨ ਜਿਹੜਾ ਸਾਡਾ ਹੈ ਉਹ ਬਾਣੀ ਪੜ੍ਹਦਾ ਆ, ਪਰ ਮਨ ਕਿੱਥੇ ਗਿਆ ਹੁੰਦਾ? ਮਨ ਕਦੀ ਉਸ ਬਾਣੀ ਦੇ ਵਿੱਚ ਜੁੜਿਆ? ਨਹੀਂ ਜੁੜਿਆ। ਮਨ ਤਾਂ ਉਸ ਟਾਈਮ ਹੋਰ ਹੀ ਕਿਤੇ ਪਹੁੰਚਿਆ ਹੁੰਦਾ। ਹੁਣ ਜਿਹੜਾ ਇਹ ਹੋਰ ਹੀ ਕਿਤੇ ਮਨ ਪਹੁੰਚ ਜਾਂਦਾ, ਬਸ ਇਹਨੂੰ ਲੈ ਕੇ ਆਉਣਾ ਟਿਕਾਣੇ ਤੇ, ਇਹਨੂੰ ਆਪਾਂ ਪ੍ਰੈਜ਼ੈਂਟ ਦੇ ਵਿੱਚ ਰੱਖਣਾ ਆ। ਤੇ ਜੇ ਆਪਾਂ ਪ੍ਰੈਜ਼ੈਂਟ ਦੇ ਵਿੱਚ ਰੱਖ ਕੇ ਸਿਮਰਨ ਕਰ ਲਿਆ, ਸਾਡਾ ਪਰਮਾਤਮਾ ਦੇ ਨਾਲ ਬਹੁਤ ਜਲਦੀ ਪਿਆਰ ਪਵੇਗਾ।